ਵੇਖਾਂ ਕਿੱਦਾਂ ਆਪਣੀ ਧੀ ਨੂੰ ਚੁੱਕ ਕੇ ਬੈਠੀ ਆ। ਏਦਾਂ ਹੀ ਤੈਨੂੰ ਮੈਂ ਵੀ ਖਿਡਾਉਂਦੀ ਹੁੰਦੀ ਹਾਂ। ਤੇਰੇ ਦਿਲ 'ਚ ਕਿਤੇ ਮੈਂ ਏਡੀ ਹਾਂ ਉਦੋਂ ਵੀ।
ਲੈ ਮੰਮੀ, ਮੈਂ ਕਿਹੜਾ ਤੁਹਾਨੂੰ ਕੁਝ ਕਿਹਾ ਵਾ?
ਆ ਕੱਪੜਾ ਲੈ ਲਿਆ ਕਰ ਲੱਤਾਂ ਤੇ, ਤੂੰ ਲੈਂਦੀ ਨੀ ਗੀ ਨਾ। ਜਿਹੜੀ ਗੱਲ ਤੈਨੂੰ ਮੈਂ ਕਹਾਂ ਮੰਨ ਲਈਦੀ ਹੁੰਦੀ ਪੁੱਤ।
ਮੰਮੀ, ਕਿੰਨੀ ਗਰਮੀ ਆ ਤੇ ਤੁਸੀਂ ਮੈਨੂੰ ਆਂਦੇ ਸਾਰਾ ਦਿਨ ਉੱਤੇ ਕੰਬਲ ਲੈ ਛੱਡ, ਮੇਰਾ ਨੀ ਦਿਲ ਕਰਦਾ ਲੈਣ ਨੂੰ।
ਤੇ ਗੱਲ ਤਾਂ ਸੁਣ, ਹੁਣ ਤਾਂ ਤੂੰ ਨਹੀਂ ਲੈਂਦੀ, ਮੁੜ ਕੇ ਤੇਰੀਆਂ ਲੱਤਾਂ ਸੋਇਆ ਕਰਨੀਆਂ ਵਾਂ। ਵੇਖੀ ਤੈਨੂੰ ਮੈਂ ਆਖਿਆ ਸਿਰ ਤੇ ਕੱਪੜਾ ਦੂਜੇ ਰੋਹ ਬੰਨਿਆ ਕਰ, ਨਹੀਂ ਬੰਨ੍ਹਦੀ।
ਮੰਮੀ, ਕਿਤੇ ਨਹੀਂ ਕੁਛ ਹੁੰਦਾ ਨਾ, ਤੁਸੀਂ ਮੈਨੂੰ ਪੱਖਾ ਚਲਾਉਣ ਦਿੰਦੇ, ਜਾਂ ਪੱਖਾ ਚਲਾ ਦਿਆ ਕਰੋ ਤੇ ਫਿਰ ਮੈਂ ਲੈ ਲਿਆ ਕਰਾਂਗੀ।
ਪੱਖਾ ਚੰਗਾ ਨਹੀਂਗਾ ਨਾ, ਮੈਂ ਤਾਂ ਨਹੀਂ ਪੁੱਤ ਚਲਾਉਂਦੀ ਹੈਗੀ। ਤੇ ਇਹਨੂੰ ਦੁੱਧ ਦੱਧ ਪੀਤਾ ਕਿ ਕਿੱਦਾਂ?
ਇਹਨੇ ਦੁੱਧ ਪੀਣਾ ਵਾ, ਬਸ ਉੱਠਣ ਹੀ ਵਾਲੀ ਹੈ, ਜਾਓ ਤੁਸੀਂ ਬਣਾ ਲਿਆਓ ਹਾਂ, ਓਨਾ ਟਾਈਮ ਤੱਕ ਮਸਾਂ ਬਣਨਾ ਹੀ ਆ।
ਚੱਲ ਮੈਂ ਬਣਾ ਕੇ ਲਿਆਉਣੀ ਆ ਤੇ ਤੂੰ ਇਹਦੇ ਤੇ ਕੱਪੜਾ ਦੇ, ਹੁਣ ਮੌਸਮ ਦਾ ਫਰਕ ਪੈਣ ਡਿਆ ਵਾ ਤੇ ਇਹ ਨਾ ਹੋਏ ਕੁੜੀ ਰੁਕ ਜੇ।
ਨਹੀਂ ਮੰਮੀ, ਕੁਝ ਵੀ ਹੁੰਦਾ, ਤੁਸੀਂ ਤੇ ਬਹੁਤਾ ਜ਼ਿਆਦਾ ਉਹਨੂੰ ਵਿਚਾਰੀ ਨੂੰ ਕਰੀ ਜਾਂਦੇ ਆ। ਆਹ ਕਿੰਨਾ ਮੋਟਾ ਤੇ ਤੌਲੀਆ ਦਿੱਤਾ, ਕੱਪੜੇ ਵੀ ਉਹਨੂੰ ਪਾਏ ਨੇ। ਤੇ ਪਿੰਦਰ ਕਿੱਥੇ ਆ?
ਪੁੱਤ ਉਹ ਡੱਬੇ ਵੰਡਣ ਗਿਆ ਈ, ਆਂਦਾ ਮੈਂ ਟਾਈਮ ਦੇ ਨਾਲ ਜਾਊਂਗਾ ਤੇ ਕੁਛ ਅੱਜ ਜਾਊਂਗਾ, ਕੁਛ ਕੱਲ ਨੂੰ ਜਾਊਂਗਾ ਤੇ ਸਾਰੇ ਡੱਬੇ ਵੰਡੇ ਜਾਣਗੇ।
ਠੀਕ।
ਤੈਨੂੰ ਪਤਾ ਸਾਡੇ ਰਿਸ਼ਤੇਦਾਰਾਂ ਨੇ ਤਾਂ ਮੂੰਹ ਚੁੱਕੇ ਸੀ, ਉਧਰੋਂ ਇੱਧਰਲੇ ਵੀ ਰਿਸ਼ਤੇਦਾਰ ਚਾਹੁੰਦੇ ਵੀ ਕੁੜੀ ਹੋਵੇ ਭਾਵੇਂ ਮੁੰਡਾ ਹੋਏ, ਅਸੀਂ ਡੱਬਾ ਉਡੀਕਣ ਡਏ ਆ। ਤੇ ਨਾਲੇ ਸੁਣ ਮੇਰੀ ਗੱਲ, ਮੈਂ ਕਿੰਨੇ ਕੁ ਦਿਨ ਤੇਰੇ ਕੋਲ ਬੈਠੀ ਰਹਿਣਾ? ਪੁੱਤ ਇਹਨੂੰ ਇੱਥੇ ਮੰਜੇ ਤੇ ਪਾਇਆ ਕਰ, ਤੂੰ ਗਿਝਾ ਲੈਣੀ ਆ, ਮੁੜ ਕੇ ਤੈਨੂੰ ਇਹਨੇ ਕੰਮ ਨਹੀਂ ਕਰਨ ਦਿਆ ਕਰਨਾ।
ਮੰਮੀ, ਰੋਣ ਡਈ ਸੀ, ਮੈਂ ਥੱਲੇ ਲੰਮੇ ਪਏ ਸੀ ਤੇ ਰੋਣ ਲੱਗ ਪਈ ਤੇ ਮੈਂ ਫੇਰ ਗੋਦੀ 'ਚ ਪੈ ਤੇ ਫੇਰ ਸੌਂ ਗਈ।
ਵੇਖ ਲਾ ਓਦਾਂ ਕਿੰਨੀ ਇਹ ਵੀ ਚਲਾਕ ਈ, ਇਹਨੂੰ ਵੀ ਪਤਾ ਹੀ ਹੈ ਵੀ ਮੈਂ ਮੰਜੇ ਤੇ ਨਹੀਂ ਪੈਣਾ ਤੇ ਮਾਂ ਦੀ ਗੋਦੀ 'ਚ ਹੀ ਰਵਾਂ। ਤੇ ਕੋਈ ਗੱਲ ਨਹੀਂ, ਜੇ ਗਜਾ ਲੇਂਗੀ ਤਾਂ ਆਪੇ ਤੇਰਾ ਸਹੁਰਾ ਚੁੱਕੀ ਫਿਰਿਆ ਕਰੇਗਾ, ਕੰਮ ਨਹੀਂ ਉਹਨੇ ਤੈਨੂੰ ਕਰਨ ਦਿਆ ਕਰਨਾ, ਤੇ ਇਹਨੂੰ ਥੋੜਾ ਥੱਲੇ ਲਾਇਆ ਕਰ।
ਕੋਈ ਨਹੀਂ, ਮੈਂ ਹੁਣੇ ਲੰਮੇ ਪਾ ਦੇਣੀ ਆ।
ਮੈਂ ਲਿਆਉਣੀ ਆ ਬੋਤਲ 'ਚ ਦੁੱਧ ਪਾ ਕੇ, ਹੈਂ।
ਹਾਂਜੀ, ਠੀਕ।
ਡੈਡੀ ਲੱਗਦਾ ਸੁੱਤੇ ਨੇ।
ਸੁੱਤੇ ਜੇ?
ਹਾਂ ਪੁੱਤ, ਆ ਜਾ, ਬਹਿ ਜਾ।
ਬੈਠੇ ਬਸ।
ਬਹਿ ਜਾ।
ਮੈਂ ਦੇ ਆਇਆ ਸਾਰਿਆਂ ਨੂੰ ਡੱਬੇ।
ਅੱਛਾ, ਅੱਛਾ।
ਇੱਧਰ ਆਪਣੇ ਤੇ ਭੁਗਤ ਗਏ ਨੇ।
ਠੀਕ ਹੈ, ਠੀਕ ਹੈ। ਤੇ ਰਹਿ ਤਾਂ ਨਹੀਂ ਗਿਆ ਕੋਈ?
ਨਹੀਂ ਨਹੀਂ, ਭੂਆ ਹੁਣਾਂ ਨੂੰ ਵੀ ਦੇ ਆਇਆ ਸਗੋਂ ਮੈਂ।
ਚੱਲ ਚੰਗਾ ਕੀਤਾ ਜੀ।
ਆਹੋ, ਤੇ ਮਾਸੀ ਹੁਣਾਂ ਨੂੰ ਵੀ ਦੇ ਆਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਤੁਸੀਂ ਦੱਸ ਦਿਓ ਜੇ ਕਿਸੇ ਨੂੰ।
ਉਹ ਚੱਲ ਜੇ ਕੋਈ ਆਊਗਾ ਖਿਆਲ ਚ ਤੇ ਬਾਅਦ ਚ ਚੱਲ ਜੂਗਾ ਡੱਬਾ।
ਆਹ ਨਹੀਂ ਨਹੀਂ, ਕੋਈ ਨਹੀਂ।
ਠੀਕ ਨਹੀਂ? ਆਹੋ।
ਹੁਣ ਮੈਂ ਚੱਲ ਘਰੋਂ ਨਿਕਲੇ ਤੇ ਹੈਗੇ ਆ, ਜਿਹੜੇ ਉੱਧਰ ਵਾਲੇ ਹੈਗੇ, ਮੈਂ ਸਾਰੇ ਫਿਰ।
ਓਏ ਆਹੋ, ਚੱਲ ਕੋਈ ਠੀਕ ਹੈ, ਠੀਕ ਹੈ।
ਭੁਗਤਾ ਹੀ ਆਇਆ।
ਉਹ ਚੱਲ ਯਾਰ, ਮੁੰਡਾ ਵਾ ਜਾਂ ਕੁੜੀ, ਅੱਜ ਕੱਲ੍ਹ ਫਰਕ ਕੋਈ ਨਹੀਂ ਗਾ, ਠੀਕ ਨਹੀਂ?
ਨਾ, ਤੇ ਹੋਰ।
ਖੁਸ਼ੀ ਬਰਾਬਰ ਕਰਨੀ ਚਾਹੀਦੀ ਹੈ, ਠੀਕ ਨਹੀਂ? ਹਰ ਬੰਦੇ ਨੂੰ ਉਡੀਕ ਹੁੰਦੀ ਹੈ, ਹੈਂ?
ਤੁਹਾਡਾ ਬੜਾ ਚਿਹਰਾ ਉਤਰਿਆ ਜਿਹਾ, ਕੀ ਗੱਲ?
ਉਹ ਯਾਰ, ਚਿਹਰਾ ਚੂਰਾ ਕਾਹਦਾ ਉਤਰਨਾ ਵਾ, ਤੈਨੂੰ ਪਤਾ ਤੇ ਹੈਗਾ ਹੀ ਆ।
ਕਿਉਂ, ਕੀ ਗੱਲ ਹੋਈ?
ਉਹ ਤੇਰੀ ਮਾਂ ਦਾ ਹੀ ਆਉਂਦਾ ਮੈਨੂੰ ਖਿਆਲ ਘੜੀ ਮੁੜੀ, ਵੀ ਉਹ ਵੀ ਹੁੰਦੀ ਤੇ ਚੱਲ ਉਹ ਵੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੀ।
ਤੇ ਹੋਰ ਡੈਡੀ, ਹੈ ਤੇ ਗੱਲ ਤੁਹਾਡੀ ਸਹੀ ਏ। ਚੱਲ ਨਵਦੀਪ ਨਾਲ ਨਹੀਂ ਤੇ ਕੁੜੀ ਨਾਲ ਤੇ ਚੱਲ ਕਰਦੇ ਹੀ ਨਾ।
ਓਏ ਆਹੋ, ਚੱਲ ਯਾਰ, ਕੁਛ ਵੀ ਆ, ਆਪਣੇ ਘਰ ਤੇ ਹੁੰਦੀ।
ਆਹੋ, ਹੁਣ ਮੰਮੀ ਉਹਦੀ ਆਣ ਕੇ ਇੱਥੇ ਬੈਠੀ, ਇਹਨੇ ਤੇ ਲੋੜ ਹੀ ਨਹੀਂ ਪੈਣੀ।
ਓ ਯਾਰ, ਉਹ ਤੇ ਗੱਲ ਵਾ, ਰਿਸ਼ਤੇਦਾਰ ਤੇ ਹੁੰਦੇ, ਮਿਲ ਗਿਲ ਕੇ ਆਏ ਤੇ ਗਾਂਹ ਗਏ, ਹੈਂ।
ਹੁਣ ਉਹਨਾਂ ਦਾ ਵੀ ਘਰ ਆਪਣੇ ਨਾਲ ਸਰਕਲ ਔਖਾ ਹੀ ਚੱਲਣ ਡਿਆ।
ਓਏ ਉਹ ਤੇ ਗੱਲ ਵਾ।
ਨਿਆਣਾ ਮੁੰਡਾ ਵਾ।
ਇਹੋ ਹੀ ਸਿਆਣੀ ਹੁੰਦੀ, ਨਾ ਗਲਤੀ ਕੋਈ ਕਰਦੀ ਤੇ ਆਪਣੇ ਆਪ ਦੇ ਘਰ ਬੈਠੀ ਹੁੰਦੀ।
ਤੁਸੀਂ ਇੱਕ ਕੰਮ ਕਰੋ ਹਾਂ।
ਹਾਂ, ਦੱਸ।
ਮੰਮੀ ਨੂੰ ਮਿਲ ਕੇ ਆਓ ਹਾਂ, ਨਾਲੇ ਦੱਸ ਆਇਓ ਵੀ ਏਦਾਂ ਏਦਾਂ ਕੁੜੀ ਹੋਈ ਹੈ।
ਯਾਰ, ਤੈਨੂੰ ਮੈਂ ਕੀ ਦੱਸਾਂ ਯਾਰ, ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾ, ਸੱਚੀ ਗੱਲ ਪੁੱਛੇਂ।
ਫਿਰ ਕੀ ਏ, ਹੈਂ? ਚੱਲ ਜਾਓਗੇ ਤੇ ਕਿੱਡੀ ਆਫਤ ਆ ਚੱਲੀ।
ਚੱਲ ਵੇਖਦੇ ਆ ਕਿਸੇ ਵੇਲੇ ਫਿਰ ਸਲਾਹ
ਹੋਵੋ, ਕੋਈ ਗੱਲ ਨਹੀਂ ਤੁਸੀਂ। ਹੈਂ? ਹੋਵੋ, ਕੋਈ ਗੱਲ ਨਹੀਂ, ਨਾਲੇ ਦੱਸਿਓ ਉਹਨਾਂ ਨੂੰ ਵੀ।
ਮੈਨੂੰ ਇਹ ਆ ਵੀ ਜੇ ਉਹਨੂੰ ਆਹ ਗੱਲ ਦੱਸਤੀ ਨਾ, ਉਹਨੇ ਹੋਰ ਰੋਣਾ ਪੈਣਾ ਉੱਥੇ।
ਹੁਣ ਕੀ ਕਰੀਏ?
ਹੈਂ? ਮੈਂ ਕਹਿੰਦਾ ਨਾ ਹੀ ਦੱਸੀਏ ਉਹਨੂੰ।
ਉਹ ਨਹੀਂ ਨਹੀਂ, ਉਹ ਦੱਸੋ, ਚਲੋ ਮਾੜਾ ਮੋਟਾ ਖੁਸ਼ ਤੇ ਹੋਣਗੇ ਨਾ।
ਜਿੰਨਾ ਚਿਰ ਉੱਥੇ ਆ। ਮੈਨੂੰ ਇਹ ਆ ਉਹਨੂੰ ਕਿਤੇ ਅਟੈਕ ਟੂਕ ਨਾ ਹੋ ਜਾਏ ਕਿਤੇ ਉੱਥੇ।
ਵੇਖ ਲਓ, ਆਪਣੀ ਮਰਜ਼ੀ ਕਰ ਲਓ ਫਿਰ, ਮੈਂ ਤੇ ਓਦਾਂ ਆਹਨਾ ਵੀ ਹੋਵੋ।
ਯਾਰ, ਮੇਰਾ ਮਨ ਤੇ ਨਹੀਂ ਉਹ ਕਰਦਾ, ਜੇ ਤੂੰ ਕਹਿੰਦਾ ਬਹੁਤਾ ਤੇ ਫਿਰ ਮੈਂ ਜਾ ਆਉਣਾ ਕਿਸੇ ਵੇਲੇ।
ਹੋਇਓ, ਕੋਈ ਗੱਲ ਨਹੀਂ, ਹੋਇਓ, ਹੋਇਓ।
ਠੀਕ ਨਹੀਂ? ਚੱਲ ਕੋਈ ਨਹੀਂ, ਵੇਖਦੇ ਆ ਫਿਰ।
ਨਵ।
ਹਾਂਜੀ।
ਸੁੱਤੀ ਹੈ ਜੀ, ਲੈ ਫਿਰ ਪਿਆਲ ਲਾ ਦੁੱਧ ਹੁਣ, ਹੈਂ?
ਮੰਮੀ, ਇੰਨਾ ਦੁੱਧ ਉਹਨੇ ਪੀਣਾ ਵਾ ਜਿੰਨਾ ਤੁਸੀਂ ਲੈ ਆਏ ਹੋ? ਮਾਸਾ ਕੁ ਜਿੰਨਾ ਦੁੱਧ ਪੀਂਦੀ ਆ ਉਹ।
ਤੂੰ ਓਦਾਂ ਨਾ ਕੁੜੀ ਦੇ ਦੁੱਧ ਨੂੰ ਨਜ਼ਰ ਲਾ ਦੇਣੀ ਹੈ, ਏਦਾਂ ਨਹੀਂ ਕਰੀਦਾ ਹੁੰਦਾ।
ਨਜ਼ਰ ਦੀ ਨਹੀਂ ਮੈਂ ਗੱਲ ਕਰਨ ਡਈ ਵੀ ਐਵੇਂ ਇੰਨਾ ਵੇਸਟ ਹੀ ਜਾਣਾ ਵਾ ਫਿਰ।
ਕੋਈ ਗੱਲ ਨਹੀਂ।
ਨਾਲੇ ਉਹ ਹਲੇ ਸੁੱਤੀ, ਏਦਾਂ ਕਿੱਦਾਂ ਪਿਆਓਗੇ ਤੁਸੀਂ ਉਹਨੂੰ?
ਸੁੱਤੀ ਹੈ, ਤੈਨੂੰ ਸੁੱਤੀ ਰਹਿਣ ਦੇਣਾ, ਉਹਦਾ ਤਾਲੂ ਸੁੱਕ ਜਾਏਗਾ ਵਿਚਾਰੀ ਦਾ ਤੇ ਫੇਰ ਚੰਗੀ ਗੱਲ ਆ? ਜਾਂ ਤਾਂ ਚੁੱਕ ਤੇ ਜਾਂ ਫਿਰ ਮੈਂ ਚੁੱਕਾਂ।
ਪਿਆਓ ਹਾਂ ਮੰਮੀ, ਭਲਾ ਕਿੱਦਾਂ ਪੀਂਦੀ ਸੁੱਤੀ ਉਹ।
ਵਾਹਿਗੁਰੂ। ਮਾਂ ਦੇ ਦਿਲ 'ਚ ਕਿਤੇ ਘੁੱਟ ਦੁੱਧ ਵੀ ਨਾ ਪੀ ਜੇ, ਵੇਖ।
ਪੀ ਲੈ ਪੁੱਤ, ਪੀ ਲੈ।
ਤੇ ਤੁਸੀਂ ਚਾਹ ਪਾਣੀ ਪੀਤਾ ਕਿ ਨਹੀਂ?
ਉਹ ਚਾਹ ਚੂ ਯਾਰ ਕੀ ਪੀਣੀ ਆ, ਮੈਂ ਤੇ ਬੜੇ ਚਿਰ ਦਾ ਇੱਥੇ ਬੈਠਾ ਵਾਂ ਇਸ ਤਰ੍ਹਾਂ ਹੀ।
ਅੱਛਾ।
ਤੇ ਮੈਂ ਤੇ ਝੱਕਦਾ ਨਹੀਂ ਕਹਿੰਦਾ, ਠੀਕ ਨਹੀਂ?
ਬਣਵਾਵਾਂ ਚਾਹ ਕਵਾਂਗੇ ਤੇ?
ਚੱਲ ਬਣਾ ਯਾਰ ਘੁੱਟ ਘੁੱਟ, ਮੈਂ ਵੀ ਪੀ ਲੂੰਗਾ।
ਮੈਂ ਕਹਿਣਾ ਕੋਈ ਨਹੀਂ।
ਆਹੋ, ਜੇ ਆ ਵੀ ਆਪਣੇ ਘਰ ਹੁੰਦੀ ਜੀਵਨ ਤੇ ਚੱਲ ਯਾਰ, ਹੈਂ, ਕਿਸੇ ਨੂੰ ਕਹਿਣ ਦੀ ਕਾਹਦੀ ਲੋੜ ਆ? ਰੋਟੀ ਦੇ ਟਾਈਮ ਨਾਲ ਰੋਟੀ ਮੰਗੀ ਦੀ, ਪਾਣੀ ਦੇ ਵੇਲੇ ਪਾਣੀ ਮੰਗੀਦਾ ਸੀ। ਹੁਣ ਬਗਾਨੇ ਬੰਦਾ ਕਿਸੇ ਨੂੰ ਕੀ ਕਵੇ?
ਆ ਗਏ ਜੇ?
ਹਾਂ, ਆ ਹੀ ਗਿਆ। ਕੀ ਬਣ ਡਿਆ?
ਕੁਛ ਨਹੀਂ, ਦੁੱਧ ਦੇ ਮੰਮੀ ਪਿਆਉਣ।
ਠੀਕ ਆ।
ਸੁੱਤੀ ਤੇ ਮੈਂ ਕਹਿੰਦੀ ਹਾਂ ਰਹਿਣ ਦੋ, ਤੇ ਕਹਿੰਦੇ ਸੁੱਤੀ ਨੇ ਪੀ ਲੈਣਾ ਵਾ ਨੇ।
ਨਹੀਂ ਪੀਣ ਡਈ ਆ।
ਆ ਚੱਲ, ਭੁੱਖ ਲੱਗੀ ਹੋਣੀ ਹੈ।
ਆਹ
ਤੇ ਵੰਡ ਆਏ ਉਹ ਡੱਬੇ?
ਹਾਂ, ਦੇ ਆ ਸਾਰਿਆਂ ਨੂੰ।
ਠੀਕ ਰਹਿ ਨਹੀਂ ਗਿਆ ਕੋਈ?
ਉਹ ਨਹੀਂ, ਸਾਡੇ ਇਧਰੋਂ ਕੋਈ ਵੀ ਨਹੀਂ ਰਹਿ ਗਿਆ ਤੇ ਬਾਕੀ ਤੁਹਾਡੇ ਨਹੀਂ ਗਿਆ ਭੂਆ ਭਾਵਾ ਹੁਣਾਂ ਕੋਲ।
ਤੇ ਉੱਥੇ ਕੌਣ ਜਾਊਗਾ?
ਨਵਦੀਪ, ਧੁੱਪ ਬੜੀ ਚੜ ਗਈ ਸੀ ਤੇ ਮੈਂ ਫੇਰ ਸੋਚਿਆ ਵੀ ਫੇਰ ਕਿਸੇ ਦਿਨ ਚੱਲ ਜਾਂਗੇ।
ਫੇਰ ਕਿਸੇ ਦਿਨ ਕੀ ਜਾਣਾ, ਮੁੜ ਕੇ ਅਗਲੇ ਗੁੱਸਾ ਕਰਨਗੇ ਕਿ ਆਪਣੇ ਸਾਰਿਆਂ ਦੇ ਵੰਡ ਲੈਣੇ ਤੇ ਸਾਨੂੰ ਰਹਿਣ ਤਾ ਵਾ। ਤੁਸੀਂ ਸਵੇਰੇ ਡੈਡੀ ਨੂੰ ਨਾਲ ਲੈ ਕੇ ਤੇ ਚੱਲ ਜਿਓ ਉੱਧਰ ਵੀ।
ਕੋਈ ਨਹੀਂ, ਵੇਖ ਲਾਂਗੇ। ਹੁਣ ਇੱਕੋ ਦਿਨ ਇੱਕੋ ਨਿਕਲਣੇ ਸੀ, ਜਾਂ ਸਾਡੇ ਰਿਸ਼ਤੇਦਾਰ ਨਿਕਲ ਜਾਂਦਾ ਤਾਂ ਤੁਹਾਡੇ ਨਿਕਲਦੇ।
ਚੱਲ ਕੋਈ ਨਹੀਂ ਪੁੱਤ, ਕੱਲ ਨੂੰ ਠੰਡੇ ਠੰਡੇ ਫੇਰ ਚੱਲ ਜੀ।
ਹਨਾ। ਆਹੋ, ਕੋਈ ਨਹੀਂ।
ਪਤਾ ਕੀ, ਫੇਰ ਰਿਸ਼ਤੇਦਾਰਾਂ ਨੇ ਮੂੰਹ ਮੋਟੇ ਕਰ ਲਿਆ ਵੀ ਉੱਧਰ ਚੱਲ ਗਿਆ ਤੇ ਇੱਧਰ ਨਹੀਂ ਆਇਆ ਹੈਗਾ।
ਨਹੀਂ, ਗੱਲ ਤੁਹਾਡੀ ਸਹੀ ਹੈ, ਕੋਈ ਨਹੀਂ।
ਤੇ ਆਹ ਪਿੰਦਰ ਸਮਾਨ ਲਿਆਉਣਾ ਸੀ ਕੁੜੀ ਵਾਸਤੇ ਥੋੜਾ ਕੁ।
ਅੱਛਾ, ਕੀ ਕੀ?
ਵੇਖ ਲਓ, ਮੇਰੇ ਉੱਤੇ ਸਾਰਾ ਕੁਝ ਲਿਖਤਾ ਵਾ, ਇਹਦੇ ਵਾਸਤੇ ਸ਼ੈਂਪੂ ਸ਼ੈਂਪੂ ਪਾਊਡਰ ਪੂਡਰ ਲਿਆਉਣਾ ਸੀ।
ਇਹ ਤਾਂ ਸਾਰੀ ਇੱਕੋ ਹੀ ਕਿੱਟ ਜੀ ਮਿਲ ਜਾਂਦੀ ਜਿੱਦਾਂ, ਹਨਾ।
ਵੇਖ ਲਿਓ, ਜਿਹੜੀ ਚੀਜ਼ ਵਧੀਆ ਹੋਊਗੀ ਉਹ ਲੈ ਕੇ ਆਇਓ।
ਤੂੰ ਪਹਿਲਾਂ ਦੱਸਦੀ, ਮੈਂ ਉਦੋਂ ਲੈ ਹੀ ਆਉਣੀ ਸੀ। ਚੱਲ ਇਦਾਂ ਕਰਨਾ, ਫਿਰ ਲੈ ਹੀ ਆਉਣਾ ਪਹਿਲਾਂ ਅੱਡੇ ਤੋਂ।
ਨਹੀਂ ਨਹੀਂ, ਹੁਣ ਰਹਿਣ ਦੋ, ਹੁਣੇ ਤੇ ਤੁਸੀਂ ਆਏ ਤੁਰੇ ਆਏ ਹੋ ਗਰਮੀ 'ਚ। ਸਵੇਰੇ ਚੱਲ ਜਾਓ ਜਾਂ ਸ਼ਾਮਾਂ ਨੂੰ ਠੰਡੇ ਹੋਏ ਚੱਲ ਜਿਓ।
ਲੈ ਫਿਰ ਕੀ, ਕਿੰਨੀ ਕੁ ਗਰਮੀ ਕਿਤੇ ਇਹਦੇ ਕਰਕੇ।
ਜਾਏਗਾ ਨਾ ਤੇ ਥੋੜਾ ਸੁੰਡ ਸੰਡ ਵੀ ਲੈ ਆਈ, ਮੈਨੂੰ ਕੁਛ ਬਣਾ ਕੇ ਦਵਾਂਗੀ।
ਹੂੰ। ਚਲੋ ਕੋਈ ਨਹੀਂ, ਤੁਸੀਂ ਇਦਾਂ ਕਰਿਓ ਮੰਮੀ, ਚਾਹ ਬਣਾ ਦਿਓ, ਹਾਂ, ਡੈਡੀ ਆਖੜੇ ਚਾਹ ਪੀਣੀ।
ਹੂੰ। ਕੋਈ ਨਹੀਂ ਪੁੱਤ, ਮੈਂ ਚਾਹ ਬਣਾ ਦਿੰਨੀ।
ਬਣਾ ਦਿਓ ਫਿਰ, ਮੈਂ ਵੀ ਪੀ ਕੇ ਨਾ ਤੇ ਜਾਣਾ ਫਿਰ ਮੈਂ ਸ਼ਹਿਰੋਂ ਹੋ ਹੀ ਆਵਾਂ।
ਹਾਂ।
ਹੁਣੇ ਨਾ ਜਾਇਓ, ਸ਼ਾਮ ਨੂੰ ਜਾਇਓ ਤੁਸੀਂ।
ਉਹ ਲੈ ਫਿਰ ਕੀ ਏ।
ਐਡੀ ਵੀ ਕੋਈ ਗੱਲ ਨਹੀਂ, ਉਹਨੇ ਕਿਹੜੀਆਂ ਵੇਖਣੀਆਂ ਚੀਜ਼ਾਂ ਕਿ ਮੈਂ ਲਿਆਂਦੀਆਂ ਕਿ ਨਹੀਂ ਲਿਆਂਦੀਆਂ। ਮੈਂ ਉਦਾਂ ਲਿਖ ਕੇ ਦਿੱਤੀਆਂ ਤੁਹਾਨੂੰ ਵੀ ਜਿੱਦਣ ਲੋੜ ਪਏਗੀ ਫਿਰ ਇਹਨਾਂ ਨੂੰ ਵਰਤ ਲਾਂਗੇ।
ਚੱਲ ਕੋਈ ਨਹੀਂ, ਫਿਰ ਸ਼ਾਮਾਂ ਨੂੰ ਜਾ ਕੇ ਨਾ ਤੇ ਲੈ ਆਵਾਂਗਾ।
ਆ ਵੇਖ ਲੈ, ਡਕਾਰ ਮਾਰ ਲਿਆ ਈ, ਉਹਨੇ ਦੁੱਧ ਪੀਤਾ ਸੀ ਨਾ। ਏਦਾਂ ਮੋਢੇ ਵੀ ਲਾਈਦਾ ਹੁੰਦਾ। ਚੰਗਾ।
ਜਾਜੂ ਸਿੱਖ ਲੈ ਹੁਣ।
ਠੀਕ, ਕੋਈ ਨਹੀਂ।
ਫਿਰ ਓਦਾਂ ਨਿਆਣਾ ਦੁੱਧ ਸੁੱਟ ਦਿੰਦਾ।
ਆਪੇ ਜਾ ਜਾ ਜਨੀ ਹੌਲੀ ਹੌਲੀ।
ਕਿਹਦਾ ਫੋਨ ਆ ਗਿਆ? ਏਜੰਟ ਦਾ ਫੋਨ ਆ ਗਿਆ, ਬੜੇ ਚਿਰ ਬਾਅਦ ਫੋਨ ਕੀਤਾ ਇਹਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਵਧੀਆ ਵਧੀਆ, ਬੜੇ ਚਿਰ ਬਾਅਦ ਫੋਨ ਕੀਤਾ। ਠੀਕ ਠਾਕ ਜੇ? ਹਾਂਜੀ, ਵਧੀਆ, ਠੀਕ ਠਾਕ ਆਪਾਂ ਵੀ। ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂਜੀ, ਤੁਹਾਨੂੰ ਮੁਬਾਰਕਾਂ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਚਲੋ ਪੈਸੇ ਦਿੱਤੇ ਆ ਭਾਜੀ ਨੂੰ, ਭਾਵੇਂ ਲੇਟ ਹੀ ਬਣੇ ਕੰਮ, ਪਰ ਬਣੂਗਾ ਜ਼ਰੂਰ।
ਬੜਾ ਔਖਾ ਟਾਈਮ ਭਾਜੀ, ਤੁਹਾਨੂੰ ਪਤਾ ਪੈਸੇ ਬਿਨਾਂ ਨਾ ਸਰਕਲ ਨਹੀਂ ਚੱਲਣ ਡਿਆ, ਥੋੜ੍ਹਾ ਜਿਹਾ ਸਰਕਲ ਖਰਾਬ ਹੋ ਗਿਆ ਵਾ। ਤੇ ਤੁਹਾਨੂੰ ਪਤਾ ਕਿੱਲੇ ਡੇਢ ਕਿੱਲੇ 'ਚ 2 ਕਿੱਲੇ 'ਚ ਕੀ ਬਣਦਾ ਵਾ, ਬਾਹਰ ਅੰਦਰ ਤੁਹਾਨੂੰ ਪਤਾ ਫਿਰ ਨਿਕਲਣਾ ਹੀ ਪੈਣਾ ਵਾ। ਉਹ ਘਰ ਸਾਂਭਣਾ ਤੁਹਾਨੂੰ ਪਤਾ ਫਿਰ ਥੋੜ੍ਹੇ ਪੈਸੇ ਨਾਲ ਨਹੀਂ ਸਾਂਭਿਆ ਜਾਂਦਾ। ਠੀਕ ਆ, ਠੀਕ ਆ। ਉਹ ਨਹੀਂ ਨਹੀਂ ਭਾਜੀ, ਇੱਦਾਂ ਦੀ ਨਹੀਂ ਗੱਲ, ਉਹ ਤਾਂ ਮੈਨੂੰ ਪਤਾ ਸੀ ਤੁਸੀਂ ਤਿੰਨ ਚਾਰ ਮੁੰਡੇ ਪਹਿਲੇ ਭੇਜੇ ਹੀ ਆ, ਸਾਡੇ ਰਿਸ਼ਤੇਦਾਰਾਂ 'ਚੋਂ ਵੀ ਗਏ ਆ ਦੋ ਤਿੰਨ ਮੁੰਡੇ। ਮੈਨੂੰ ਵਿਸ਼ਵਾਸ ਸੀਗਾ ਤੁਹਾਡੇ 'ਤੇ, ਮੈਨੂੰ ਪਤਾ ਸੀਗਾ ਤੁਸੀਂ ਭੇਜੋਗੇ ਹੀ ਭੇਜੋਗੇ। ਤੇ ਬਾਕੀ ਇਹ ਆ ਵੀ ਤੁਹਾਡਾ ਧੰਨਵਾਦ ਵਾ। ਹਾਂਜੀ, ਸਾਰੀ ਜ਼ਿੰਦਗੀ ਯਾਦ ਰੱਖਾਂਗੇ ਤੁਹਾਨੂੰ। ਨਹੀਂ ਨਹੀਂ, ਕੋਈ ਨਹੀਂ ਭਾਜੀ, ਠੀਕ ਆ। ਠੀਕ ਆ, ਠੀਕ ਆ।
ਕੀ ਗੱਲ, ਕਿਹਦਾ ਫੋਨ ਕਿਹਨਾਂ ਡਏ?
ਹਾਂਜੀ, ਠੀਕ ਆ ਭਾਜੀ, ਮੈਂ ਮਿਲਦਾ ਜੇ ਸ਼ਾਮ ਨੂੰ ਆ ਕੇ ਤੁਹਾਨੂੰ। ਠੀਕ ਆ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਗੱਲ, ਕਿਹਨਾਂ ਡਏ ਹੋ?
ਉਹ ਪੈਸੇ ਨਹੀਂ ਆਪਾਂ ਭਰੇ ਬਾਹਰ ਦੇ, ਮੈਂ ਜਿਹੜੇ ਭਰੇ ਸੀਗੇ ਕਾਗਜ਼ ਪੱਤਰ, ਉਹ ਏਜੰਟ ਦਾ ਫੋਨ ਆਇਆ ਅੱਜ ਵੀ ਉਹ ਤੇਰੀ ਗੱਲ ਬਣ ਗਈ ਆ, ਵੀਜ਼ਾ ਆ ਗਿਆ ਵਾ।
ਅੱਛਾ, ਚੱਲ ਵਧੀਆ ਕਿ ਚਲ ਸ਼ੁਕਰ ਆ ਪਰਮਾਤਮਾ ਦਾ, ਕਿੰਨੇ ਚਿਰ ਦੇ ਡਏ ਹਾਂ।
ਆਹੋ। ਵੇਖ ਲਾ, ਹੁਣ ਜਾ ਕੇ ਕਿਤੇ ਗੱਲ ਬਣੀ ਆ।
ਕੀ ਪਤਾ ਕਿ ਮਾਲਕ ਨੇ ਕੋਈ ਢੋ ਢੋਣਾ ਸੀ।
ਵੇਖ ਲਾ, ਉਹਦਾ ਅਸੀਂ ਨਵ ਦਾ ਕਿੰਨਾ ਕੀਤਾ ਸੀਗਾ, ਪੁੰਨ ਕੀਤਾ ਸੀਗਾ ਕਿ ਹਾਂ ਸਾਡਾ ਵੀ ਰੱਬ ਨੇ ਕਰ ਹੀ ਦਿੱਤਾ ਨਾ। ਤੂੰ ਉਦੋਂ ਕਹਿੰਦੀ ਹੁੰਦੀ ਹੈ ਨਹੀਂ ਆਊਂ ਆ ਜਾਊਂ ਆ, ਘਰ ਲੈਣਤੀ ਆ, ਉਹ ਅਜੇ ਆ, ਤੇ ਹੁਣ ਵੇਖ ਲਾ, ਰੱਬ ਤੇ ਵਹਿੰਦਾ ਹੀ ਆ ਨਾ ਜਦੋਂ ਚੰਗਾ ਕੰਮ ਕਰੀਏ।
ਆਹੋ ਚੱਲ ਉਹ ਤੇ ਚੰਗਾ ਹੋਇਆ ਵਾ, ਉਹ ਤੇ ਚੱਲ ਗੁੱਸੇ ਨਾਲ ਕੇਵਲੇ ਹੋ ਜਾਂਦਾ ਸੀ, ਮੂੰਹ ਚੋਂ ਨਿਕਲ ਜਾਂਦੀ ਸੀਗੀ। ਘਰ ਦੇ ਹਾਲਾਤ ਵੇਖ ਕੇ ਫਿਰ ਹੋ ਹੀ ਜਾਂਦਾ ਵਾ।
ਚੱਲ ਕੋਈ ਨਹੀਂ, ਹੁਣ ਹੋ ਜਾਣਗੇ ਹਾਲਾਤ ਠੀਕ ਘਰ ਦੇ, ਬਾਬਾ ਕਿਰਪਾ ਕਰੇ। ਤੇ ਬਣ ਗਈ ਆ ਗੱਲ, ਕੋਈ ਨਹੀਂ। ਕਹਿਣ ਡਿਆ ਸੀ ਸ਼ਾਮ ਨੂੰ ਆ ਕੇ ਮੈਨੂੰ ਮਿਲਿਓ।
ਅੱਛਾ, ਚੱਲ ਕੋਈ ਗੱਲ ਨਹੀਂ, ਹੋ ਆਏ ਇੱਕ ਵਾਰੀ।
ਹਾਂ, ਸ਼ਾਮ ਨੂੰ ਜਾਊਂਗਾ ਮੈਂ, ਫਿਰ ਮਿਲਣਾ ਜਾ ਕੇ।
ਹਾਂ ਚੱਲ ਸਾਡੇ ਵੀ ਹੁਣ ਦਿਨ ਬਦਲ ਜਾਣਗੇ ਹਨਾ।
ਆਹੋ।
ਘਰ ਦੇ ਕਿੰਨੇ ਕੰਮ ਕਰਾਉਣ ਵਾਲੇ ਆ, ਉਹ ਕਰਾਵਾਂਗੇ, ਕਿੰਨੀਆਂ ਚੀਜ਼ਾਂ ਲੈਣ ਵਾਲੀਆਂ ਵਾ ਹਨਾ।
ਹੂੰ ਹੂੰ।
ਉਹਦੇ ਸਕੂਲੇ ਕਿਤੇ ਵਧੀਆ ਪਾਵਾਂਗੇ ਨਿਆਣਿਆਂ ਨੂੰ, ਉਹਨਾਂ ਦੀ ਵੀ ਜ਼ਿੰਦਗੀ ਸਵਰ ਜੂਗੀ।
ਆਹੋ। ਹੂੰ ਹੂੰ।
ਚੱਲ ਕੋਈ ਗੱਲ ਨਹੀਂ, ਕਿਸੇ ਦਾ ਭਲਾ ਕਰੀਏ ਤੇ ਆਪਣਾ ਵੀ ਹੁੰਦਾ ਹੀ ਆ।
ਹੂੰ ਹੂੰ।
ਚੱਲ ਲੇਟ ਹੀ ਸਹੀ, ਚੱਲ ਹੋਇਆ ਤਾਂ ਸਹੀ ਆ ਹਨਾ।
ਆਹੋ।
ਚੱਲ ਕੋਈ ਗੱਲ ਨਹੀਂ, ਤੇ ਮੈਂ ਬਣਾਵਾਂ ਫਿਰ ਰੋਟੀ ਤੇ ਖਾ ਲਓ ਤੁਸੀਂ ਵੀ।
ਰੋਟੀ ਮੈਂ ਲੇਟ ਹੀ ਖਾਣੀ ਥੋੜ੍ਹੀ, ਖਲੋ ਜਾ, ਠਹਿਰ ਕੇ ਖਾਂਦੇ ਆ।
ਠਹਿਰ ਕੇ ਖਾਣੀ, ਮੈਂ ਬਣਾ ਲੈਣੀ ਆ, ਗਰਮ ਗਰਮ ਖਾ ਲਓ, ਮੁੜ ਕੇ ਫਿਰ ਤੁਸੀਂ ਕਹਿਣਾ ਗਰਮ ਕਰੋ।
ਮੈਂ ਮਾੜਾ ਜਿਹਾ ਮੋਟਰ ਤੇ ਗੇੜਾ ਮਾਰ ਕੇ ਆਉਂਦਾ, ਫਿਰ ਮੈਂ ਖਾਣਾ ਆ ਕੇ।
ਚੱਲ ਠੀਕ ਆ ਫਿਰ।
ਠੀਕ ਆ। ਮੇਰੀ ਗੱਲ ਸੁਣ, ਇੱਕ ਮਿੰਟ ਬਹਿ।
ਕਿਸੇ ਨਾਲ ਗੱਲ ਨਾ ਕਰੀਂ ਸਰ ਨਾਲੇ।
ਚੱਲ ਨਹੀਂ ਕਿਸੇ ਨਾਲ ਕਰਦੀ।
ਆਹੋ।
ਮੈਨੂੰ ਵੀ ਪਤਾ ਵਾ ਇੰਨੇ ਚਿਰ ਬਾਅਦ ਹੁਣ ਕੰਮ ਬਣਿਆ ਵਾ।
ਹੂੰ ਹੂੰ।
ਤੇ ਐਵੇਂ ਕਿਸੇ ਨਾਲ ਗੱਲ ਕਿਉਂ ਕਰਨੀ ਆ? ਕਈ ਵੇਲੇ ਟੈਨਸ਼ਨ ਹੁੰਦੀ ਆ ਹਨਾ ਵੀ ਚੱਲ ਬਣਿਆ ਬਣਾਇਆ ਕੰਮ ਕਿਤੇ ਹੋਰ ਨਾ ਵਿਗੜ ਜੇ ਸਾਡਾ।
ਆਹੋ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨਾਲ ਨਹੀਂ ਗੱਲ ਕਰਦੀ, ਮੰਮੀ ਨਾਲ ਵੀ ਨਹੀਂ ਹਜੇ ਤੱਕ ਗੱਲ ਕਰਨੀ
ਤੇ ਮੰਮੀ ਦੀ ਤਾਂ ਚੱਲ ਕੋਈ ਗੱਲ ਨਹੀਂ, ਮੰਮੀ ਨੇ ਤਾਂ ਖੁਸ਼ ਹੀ ਹੋਣਾ ਵਾ। ਇਹ ਆ ਵੀ ਚੱਲ ਉਦਾਂ ਨਾ ਕਿਸੇ ਨਾਲ ਗੱਲ ਕਰ, ਤੈਨੂੰ ਪਤਾ ਜ਼ਮਾਨਾ ਬੜਾ ਖਰਾਬ ਆ। ਬੜੇ ਚਿਰ ਦਾ ਉਡੀਕਣ ਡਿਆ ਤੇ ਜੇ ਹੁਣ ਬਾਬੇ ਨੇ ਗੱਲ ਬਣਾਈ ਆ ਨਾ, ਹੁਣ ਚੁੱਪ ਚਪੀਤੇ ਚੱਲ ਜੀਏਗਾ।
ਹਾਂ, ਨਹੀਂ ਨਹੀਂ, ਹੁਣ ਨਹੀਂ ਮੈਂ ਕਿਸੇ ਨਾਲ ਗੱਲ ਕਰਦੀ, ਜਦੋਂ ਕਿਤੇ ਬਣ ਜਾਊਗਾ ਜਾਂ ਚੱਲ ਜਾਊਗਾ ਫਿਰ ਕੋਈ ਗੱਲ ਨਹੀਂ, ਦੱਸ ਦਾਂਗੇ ਸਾਰਿਆਂ ਨੂੰ।
ਆਹੋ।
ਹਾਂ, ਚੱਲ ਕੋਈ ਨਹੀਂ।
ਚੱਲ ਠੀਕ ਆ।
ਮੈਂ ਫਿਰ ਕਰਨੀ ਹੋਰ ਕੋਈ ਕੰਮ ਵੇਖ ਲੈਂਦੀ ਓਨਾ ਚਿਰ।
ਠੀਕ ਆ।
ਹੈਲੋ ਡੈਡ ਚਾਹ। ਜੇ ਜੀ ਕਰਦਾ ਹੁੰਦਾ ਨਾ ਚਾਹ ਚੂ ਪੀਣ ਨੂੰ ਤੇ ਮੰਗ ਲਿਆ ਕਰੋ ਤੁਸੀਂ।
ਉਹ ਯਾਰ ਦੱਸਾਂ ਕੀ ਗੱਲ ਵਾ, ਉਹੀ ਗੱਲ ਮੈਂ ਤੇ ਨਾ ਡਰਦਾ ਕਹਿੰਦਾ ਨਹੀਂ ਗਾ ਯਾਰ, ਮੈਂ ਕਿਹਾ ਅਗਲਾ ਬੰਦਾ ਪਤਾ ਨਹੀਂ ਕਿਹੜੇ ਮੂੰਹ ਆਇਆ ਵਾ।
ਉਹ ਨਹੀਂ ਨਹੀਂ, ਉਹ ਨਹੀਂ ਏਦਾਂ।
ਨਾਲੇ ਯਾਰ ਨਿੱਕੀ ਜਿਹੀ ਗੁੜੀਆ ਨੂੰ ਕਿੰਨਾ ਸੰਭਾਲਦੇ ਆ।
ਆਹ ਨਹੀਂ,
ਮੇਰਾ ਤੇ ਆਪ ਹੀ ਨਹੀਂ ਜੀ ਕਰਦਾ ਕਹਿਣ ਨੂੰ ਕੁਛ।
ਗੱਲ ਤੇ ਤੁਹਾਡੀ ਸਹੀ ਏਦਾਂ।
ਆਹੋ, ਹਾਂ ਗੱਲ ਵਾ।
ਤੇ ਫਿਰ ਕਿੱਦਾਂ ਜਾਣਾ ਜੇ ਕਿ ਨਹੀਂ ਉੱਧਰ?
ਤੂੰ ਦੱਸ ਯਾਰ ਮੈਂ ਕਿਸ ਤਰ੍ਹਾਂ ਕਰਾਂ?
ਵੇਖ ਲਓ, ਆਪਣੀ ਮਰਜ਼ੀ ਕਰੋ, ਜੇ ਜਾਣਾ ਜੇ ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਪੱਠਿਆਂ ਪੁੱਠਿਆਂ ਦਾ ਕਰ ਲੈਣਾ।
ਮੇਰੀ ਸੁਣ ਲੈ ਗੱਲ। ਉਸ ਤਰ੍ਹਾਂ ਮੈਂ ਮੁਲਾਕਾਤ ਉਹਦੀ ਕਰ ਆਉਣਾ ਤੇ ਕੁੜੀ ਦਾ ਨਾਂ ਨਾ ਹੀ ਲਵਾਂ ਉਹਦੇ ਲਾਗੇ।
ਉਹ ਦੱਸ ਛੱਡਿਓ।
ਉਹਨੇ ਫੇਰ ਭੱਜ ਭੱਜ ਰੋਣਾ ਈ ਓ। ਗਲ ਮੇਰੇ ਨੇ ਪੈਂਦੀ ਜਾ ਕੇ ਉੱਥੇ।
ਮੇਰੀ ਸੁਣੋ ਗੱਲ, ਜੇ ਤੁਸੀਂ ਨਾ ਨਾ ਦੱਸਿਆ, ਹਾਂ, ਤੇ ਪਤਾ ਤੇ ਲੱਗ ਹੀ ਜਾਣਾ ਵਾ। ਫੇਰ ਔਖੇ ਹੋਣਗੇ ਵਾਧੂ।
ਉਹ ਚੱਲ ਓਨਾ ਚਿਰ ਨੂੰ ਸ਼ਾਇਦ ਕਿਤੇ ਜ਼ਮਾਨਤ ਜਮੂਨਤ ਹੋ ਜਾਊਗੀ।
ਉਹ ਤਾਂ ਡੈਡੀ ਹਜੇ ਬਾਅਦ ਚ ਦੀਆਂ ਗੱਲਾਂ ਨੇ ਨਾ। ਤੁਸੀਂ ਕੋਈ ਨਹੀਂ ਦੱਸ ਦਿਓ।
ਚੱਲ ਠੀਕ ਹੈ, ਜੇ ਤੂੰ ਬਹੁਤਾ ਕਹਿੰਦਾ ਵਾ ਨਾ, ਮੈਂ ਚੱਲ ਜਾਣਾ।
ਕਰ ਲਿਓ ਗੱਲ। ਆਹੋ, ਹੋਵੋ ਤੁਸੀਂ, ਕੋਈ ਨਹੀਂ।
ਤਾਂ ਫਿਰ ਵੀ ਘਰ ਦਾ ਜੀ ਆ ਹਨਾ। ਚੱਲ ਗੱਲ ਮੁੰਡੇ ਦੀ ਵੀ ਸਹੀ ਆ, ਮਾਰ ਹੀ ਆਉਣਾ ਫੇਰਾ ਹਨਾ, ਨਾਲੇ ਦੱਸ ਵੀ ਆਊਂਗਾ। ਮਨਾ ਜਾ ਕੇ ਨਾ ਦੱਸ ਹੀ ਆਉਣਾ ਵੀ ਧੀ ਰਾਣੀ ਘਰ ਆਈ ਆ, ਹੈਂ। ਖੁਸ਼ ਤਾਂ ਉਹਨੇ ਬੜਾ ਹੋਣਾ ਵਾ। ਜੀਵਨ, ਇਹ ਜੀਵਨ, ਤਾਂ ਉੱਠ।
ਆ ਗਏ ਤੁਸੀਂ?
ਹਾਂ, ਆ ਗਏ।
ਮੈਨੂੰ ਲੈਣ ਆਏ ਜੇ?
ਉਹ ਨਹੀਂ, ਲੈਣ ਲੂਣ ਨਹੀਂ ਮੈਂ ਆਇਆ, ਮੈਂ ਤਾਂ ਉਤਰਾ ਮੁਲਾਕਾਤ ਕਰਨ ਆਇਆ ਵਾਂ।
ਮੈਂ ਤਾਂ ਤੁਹਾਨੂੰ ਕਦੋਂ ਦੀ ਉਡੀਕਣ ਡਈ ਆ ਵੀ ਕਦੋਂ ਤੁਸੀਂ ਆਓਗੇ ਤੇ ਕਦੋਂ ਮੈਨੂੰ ਕੱਢੋਗੇ ਇਸ ਨਰਕ ਵਿੱਚੋਂ। ਮੇਰੀ ਜ਼ਿੰਦਗੀ ਕੁਛ ਨਹੀਂ ਜੇ।
ਮੇਰੀ ਗੱਲ ਤੇ ਸੁਣ, ਜ਼ਮਾਨਤ ਤੇਰੀ ਹੋਈ ਨਹੀਂ, ਥੋੜਾ ਟਾਈਮ।
ਕਦੋਂ ਹੋਣੀ, ਜਦੋਂ ਮੈਂ ਮਰ ਗਈ? ਮੈਨੂੰ ਤੇ ਇਹ ਵੀ ਨਹੀਂ ਪਤਾ ਮੈਂ ਬਚਣਾ ਕਿ ਨਹੀਂ ਬਚਣਾ। ਤੁਹਾਨੂੰ ਕੀ ਪਤਾ ਵਾ, ਮੈਂ ਮਰ ਮਰ ਕੇ ਜੀਨੀ ਆ ਰੋਜ਼। ਆ ਵੇਖੋ ਮੇਰੀ ਹਾਲਤ ਕਿੱਦਾਂ ਬੱਤਰ ਹੋ ਗਈ ਆ, ਵੇਖੋ ਤਾਂ ਸਹੀ ਕੀ ਬਣ ਗਿਆ ਮੇਰਾ।
ਜੇਲ੍ਹ ਕਿਹਨੂੰ ਆਂਹਦੇ ਆ? ਇਹ ਕਿਹੜਾ ਘਰ ਵਾ? ਠੀਕ ਆ, ਇੱਥੇ ਚੰਗਾ ਭਲਾ ਬੰਦਾ ਕਮਲਾ ਬਣ ਜਾਂਦਾ ਵਾ।
ਮੈਂ ਤੇ ਵੇਲੇ ਨੂੰ ਪਛਤਾਉਂਦੀ ਆ ਵੀ ਮੇਰੇ ਕੋਲ ਗਲਤੀਆਂ ਕਿਉਂ ਹੋ ਗਈਆਂ ਰੱਬਾ। ਦਿਨ ਰਾਤ ਟੱਕਰਾਂ ਮਾਰਦੀ ਨਾ ਕੰਧਾਂ ਦੇ ਨਾਲ ਮੈਂ।
ਤੈਨੂੰ ਪਤਾ ਤਾਂ ਹੈਗਾ ਵਾ, ਮਾੜੇ ਕੰਮ ਦਾ ਮਾੜਾ ਨਤੀਜਾ।
ਕੋਈ ਇਹੋ ਜਿਹੀ ਗਲਤੀ ਨਾ ਕਰੇ ਤੇ ਨਾ ਇਹ ਨਰਕ ਵਿੱਚ ਆਵੇ। ਆਹ ਤੇ ਗੰਦਗੀ ਭੋਗਣ ਵਾਲੀ ਗੱਲ ਵਾ। ਆ ਬੜਾ ਨਰਕ ਭੋਗਣ ਡਈ ਆ ਮੈਂ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੱਦਾਂ ਰਵਾਂ ਇੱਥੇ।
ਉਹ ਮੇਰੀ ਗੱਲ ਸੁਣ।
ਮੈਨੂੰ ਤਾਂ ਲੱਗਦਾ ਜਿੱਦਣ ਮੈਂ ਮਰ ਜਾਣਾ ਵਾ ਨਾ, ਤੁਸੀਂ ਫੇਰ ਲੈਣ ਆਉਣਾ ਮੈਨੂੰ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ। ਤੇ ਕੀ ਹੋਇਆ ਵਾ? ਪਸੀਨਾ ਬੜਾ ਆਉਂਦਾ ਤੈਨੂੰ।
ਮੈਨੂੰ ਬੁਖਾਰ ਵੀ ਚੜਿਆ ਵਾ, ਮੇਰਾ ਬੀਪੀ ਪਤਾ ਨਹੀਂ ਘਟਿਆ ਕਿ ਵਧਿਆ ਵਾ, ਪਤਾ ਨਹੀਂ ਕੀ ਹੋ ਗਿਆ ਵਾ।
ਘਰ ਹੁੰਦੀ ਤੇ ਸੌ ਤੇਰਾ ਦਵਾਈ ਦਾਰੂ ਕਰਦੇ ਹੈਂ। ਹੁਣ ਇੱਥੇ ਤੇ ਉਹੀ ਆ ਨਾ ਜਿਹੜੀ ਇਹਨਾਂ ਗੋਲੀ ਇੱਕ ਅੱਧੀ ਦੇ ਦੇਣੀ, ਉਹਦੇ ਨਾਲ ਹੀ ਖਾਣੀ ਪੀਣੀ ਆ।
ਕੀ ਕਰਾਂ ਮੈਂ? ਮੇਰੀ ਜ਼ਿੰਦਗੀ ਕੁਛ ਨਹੀਂ ਹੈਗੀ। ਮੈਂ ਤਾਂ ਕਹਿੰਦੀ ਜਾਂ ਤੇ ਰੱਬਾ ਮੈਨੂੰ ਮੌਤ ਦੇ ਦੇ ਤੇ ਜਾਂ ਮੇਰੀ ਜ਼ਮਾਨਤ ਹੋ ਜੇ।
ਮੇਰੀ ਗੱਲ ਸੁਣ, ਹੁਣ ਨਾ ਜਿੱਥੇ ਇੰਨਾ ਟਾਈਮ ਲੰਘ ਗਿਆ ਵਾ ਨਾ, ਥੋੜਾ ਟਾਈਮ ਹੋਰ ਕੱਢ ਜਾ। ਖਲਾਸੀ ਵਕੀਲ ਨੂੰ ਪੁੱਛਿਆ, ਕਹਿੰਦਾ ਹੋਈ ਨਹੀਂ ਆ, ਕੋਈ ਗੱਲ ਨਹੀਂ ਗੀ।
ਪਤਾ ਨਹੀਂ ਕਦੋਂ ਹੋਣੀ ਹੈ ਖਲਾਸੀ ਮੇਰੀ। ਆ ਨਰਕ ਵਿੱਚ ਮੇਰੇ ਕੋ ਹੋਰ ਨਹੀਂ ਜੀਆ ਜਾਂਦਾ ਹੁਣ।
ਥੋੜਾ ਟਾਈਮ ਹੋਰ ਕੱਢ ਜਾ। ਆ ਵੀ ਮੈਨੂੰ ਪਿੰਦਰ ਨੇ ਘਲਾਇਆ ਵਾ।
ਮੇਰੇ ਪੁੱਤ ਨੇ ਘਲਾਇਆ ਤੁਹਾਨੂੰ?
ਆਹੋ।
ਤੇ ਉਹਦਾ ਜੀ ਨਹੀਂ ਕੀਤਾ ਆਪਣੀ ਮਾਂ ਨੂੰ ਮਿਲਣ ਨੂੰ? ਉਹਨੂੰ ਵੀ ਲੈ ਆਉਂਦੇ ਨਾਲ, ਮੈਂ ਮਿਲ ਲੈਂਦੀ ਆਪਣੇ ਪੁੱਤ ਨੂੰ।
ਤੈਨੂੰ ਇੱਕ ਗੱਲ ਦੱਸਾਂ, ਪਰਮਾਤਮਾ ਨੂੰ ਕਿੱਡੀ ਵੱਡੀ ਖੁਸ਼ੀ ਦਿੱਤੀ ਆ, ਤੇਰੇ ਘਰ ਪੋਤੀ ਹੋਈ ਆ।
ਸੱਚੀ ਮੁੱਚੀ?
ਆਹੋ।
ਪੋਤੀ ਹੋਈ ਮੇਰੀ?
ਹਾਂ।
ਸ਼ੁਕਰ ਆ ਮਾਲਕਾ, ਮੇਰੀ ਧੀ ਵਾਪਸ ਆ ਗਈ ਆ। ਮੈਂ ਕਿੱਦਾਂ ਵੇਖਾਂ ਉਹਨੂੰ? ਮੇਰਾ ਜੀ ਕਰਦਾ ਮੈਂ ਭੱਜ ਕੇ ਵੇਖ ਲਾਂ ਆਪਣੀ ਪੋਤੀ ਨੂੰ।
ਕੋਈ ਗੱਲ ਨਹੀਂ, ਆ ਜਾਣਾ ਟਾਈਮ, ਉਹ ਵੀ ਟਾਈਮ ਆ ਜਾਣਾ ਵਾ, ਕੋਈ ਗੱਲ ਨਹੀਂ, ਠੀਕ ਆ।
ਕਦੋਂ ਆਉਣਾ ਟਾਈਮ? ਇਹੋ ਹੀ ਨਾ ਹੋਵੇ ਕਿਤੇ ਮੈਂ ਇੱਥੇ ਮਰੀ ਜਾਵਾਂ, ਮੈਨੂੰ ਤੇ ਇਹੋ ਹੀ ਡਰ ਲੱਗਾ ਰਹਿੰਦਾ।
ਮੇਰੀ ਗੱਲ ਸੁਣ ਲੈ, ਜਦੋਂ ਤੇਰੀ ਜ਼ਮਾਨਤ ਹੋ ਗਈ ਨਾ ਤੇ ਨਵ ਦੇ ਪਿਓ ਗੜੀ ਹੱਥ ਪੱਲਾ ਜੋੜਨੇ ਆ ਤੇ ਚੱਲ ਸਾਡਾ ਰਾਜੀਨਾਮਾ ਕਰ ਲਾ, ਕੁਛ ਨਹੀਂ ਹੋ ਗਿਆ ਹੁਣ, ਠੀਕ ਨਹੀਂ?
ਮੈਂ ਸ਼ਰਮਿੰਦੀ ਆ, ਮੈਂ ਹੁਣ ਕੀ ਦੱਸਾਂ, ਕੁਛ ਕਹਿ ਵੀ ਨਹੀਂ ਸਕਦੀ।
ਜੀਵਨ, ਗਲਤੀਆਂ ਕਰ ਲਈਦੀਆਂ ਵਾ, ਮੁੜ ਕੇ ਭੁਗਤਣੀਆਂ ਬੜੀਆਂ ਔਖੀਆਂ ਵਾ, ਠੀਕ ਨਹੀਂ?
ਮੈਂ ਭੁਗਤਣ ਡਈ ਆ ਨਾ, ਮੈਨੂੰ ਪਤਾ ਵਾ, ਆ ਮੈਂ ਨਰਕ ਕੱਟਣ ਡਈ ਆ।
ਮੇਰੀ ਗੱਲ ਸੁਣ।
ਇੱਥੇ ਨਰਕ ਹੀ ਆ।
ਮੇਰੀ ਗੱਲ ਸੁਣ, ਇੰਨੀ ਸੋਹਣੀ ਆ, ਨਿਰੀ ਜੱਸ ਵਰਗੀ ਆ, ਐਡੀ ਮੋਟੀ ਭੋਲੂ ਜੀ।
ਸੱਚੀ? ਚੱਲ ਸ਼ੁਕਰ ਆ ਬਾਬੇ ਦਾ।
ਆਹੋ।
ਹੁਣ ਏਦਾਂ ਕਹਿ ਕਹਿ ਕੇ ਨਾ ਫਿਰ ਤੇ ਮੈਨੂੰ ਨੀਂਦ ਹੀ ਨਹੀਂ ਆਉਣੀ ਰਾਤ ਨੂੰ। ਮੇਰਾ ਜੀ ਕਰਨਾ ਮੈਂ ਕਿਹੜੇ ਵੇਲੇ ਜਾ ਕੇ ਆਪਣੀ ਪੋਤੀ ਚੁੱਕ ਲਾਂ, ਹੈਂ।
ਲੈ, ਫੋਨ ਆ ਵੀ ਗਿਆ। ਹੈਲੋ, ਹਾਂ ਹਾਂ, ਉਹ ਮੁੰਡੇ ਨੂੰ ਮੈਂ ਕਿੱਦਾਂ ਲੈ ਕੇ ਆਉਣਾ ਸੀ? ਮੁੜ ਕੇ ਉਹ ਸਕੂਲ ਵਾਲੇ ਤੈਨੂੰ ਪਤਾ ਜੁਰਮਾਨਾ ਪਾਉਣ ਡੈ ਪੈਂਦੇ ਆ, ਠੀਕ ਆ ਕਿ ਨਹੀਂ? ਹਾਂ, ਨਹੀਂ ਉਹਨੂੰ ਫਿਰ ਮੈਂ ਔਖੋ ਸੌਖਾ ਘੱਲਿਆ ਵਾ ਸਕੂਲ, ਤੇ ਮੈਂ ਆਹ ਨਿੱਕਾ ਮੋਟਾ ਕੰਮ ਕਾਰ ਕਰਕੇ ਤੇ ਫੁਲਕੇ ਦੋ ਲਾਹ ਕੇ ਖਾਧੇ ਆ, ਪੱਠਾ ਦੱਥਾ ਪਾਇਆ ਵਾ। ਬਸ ਮੈਂ ਹੁਣ ਹੋਇਆ ਹੀ ਆ ਤਿਆਰ, ਹੁਣ ਹੋਇਆ ਵਾਂ ਵਿਹਲਾ। ਆਉਣਾ ਆਉਣਾ ਮੈਂ, ਕੋਈ ਗੱਲ ਨਹੀਂ ਹੈ। ਉਹ ਬੁਰੇ ਲੱਗਣ ਵਾਲੀ ਕਿਹੜੀ ਗੱਲ ਆ, ਉਹਨਾਂ ਨੂੰ ਪਤਾ ਤੇ ਹੈਗਾ ਵਾ ਤੇ ਤੂੰ ਇੱਥੇ ਬੈਠੀ ਆ ਜਾ ਕੇ, ਮੈਂ ਇੱਥੇ ਹੁਣ ਨਾਲ ਮੁੰਡੇ ਦੇ ਨਾਲ, ਉਹਨੂੰ ਵੀ ਵਿਚਾਰੇ ਨੂੰ ਸਕੂਲ ਸਕਾਲ ਭੇਜਣਾ ਵਾ, ਕੋਈ ਡੰਗਰ ਵੱਛਾ ਵੀ ਸਾਂਭਣਾ ਨਾਲ, ਠੀਕ ਆ ਕਿ ਨਹੀਂ? ਕੱਲ ਆਉਣ ਲੱਗਾ ਤੇ ਕੱਲ ਵੀ ਕੋਈ ਕੰਮ ਨਿਕਲ ਆਇਆ ਵਿੱਚ, ਫਿਰ ਆਇਆ ਨਹੀਂ ਗਿਆ। ਮੇਰਾ ਤਾਂ ਇਰਾਦਾ ਸੀ ਵੀ ਚੱਲ ਮੁੰਡਾ ਸਕੂਲੋਂ ਆ ਗਿਆ ਵਾ ਤੇ ਇਹਨੂੰ ਵੀ ਨਾਲ ਲੈ ਜਾਣਾ ਵਾ ਤੇ ਚੱਲ ਹੋ ਆਉਂਦੇ ਆ, ਤੇ ਉਹ ਕੋਈ ਕੰਮ ਪੈ ਗਿਆ ਜ਼ਰੂਰੀ, ਕੱਲ ਵੀ ਮੈਂ ਰਹਿ ਗਿਆ। ਹੁਣ ਮੈਂ ਲੱਗਾ ਵਾਂ ਆਉਣ। ਚੱਲ ਠੀਕ ਹੈ, ਮੈਂ ਆਉਣਾ ਵਾਂ, ਹੈਂ, ਛੇਤੀ ਆ ਜਾਣਾ, ਛੇਤੀ। ਚੰਗਾ।
ਹੱਦ ਹੋਈ ਇਹਦੇ ਵਾਲੀ ਵੀ। ਚੰਗਾ ਭਲਾ ਇਹਨੂੰ ਪਤਾ ਵਾ ਵੀ ਕਿੱਦਾਂ ਕੰਮ ਕਾਰ ਚੱਲਣ ਡਿਆ ਮਾੜਾ ਮੋਟਾ, ਤੇ ਫੇਰ ਔਖੀ ਹੋਈ ਜਾਣ ਡਈ ਆ। ਚੱਲ ਮਣਾ, ਚੱਲ ਹੁਣ ਫਿਰ।